ਹਾਂਜੀ, ਕੀ ਹਾਲ ਜੀ ਸਾਰਿਆਂ ਦਾ? ਪਹਿਲਾਂ ਤਾਂ ਸਾਰਿਆਂ ਨੂੰ ਜੀ, ਆਪਣੇ ਮਾਤਾਵਾਂ, ਬਜ਼ੁਰਗਾਂ ਨੂੰ, ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਰੁੜਕੀ ਵਾਲੇ ਵੱਲੋਂ ਤੇ ਰੁੜਕੀ ਵਾਲੇ ਦੇ ਘੋੜੇ ਵੱਲੋਂ, ਤੂਫਾਨ ਵੱਲੋਂ। ਤੇ ਬਥੇਰਾ ਯਾਰ ਆਨੰਦ ਮਾਣ ਲਿਆ ਜੀ ਆਪਾਂ ਮਨਾਲੀ ਦਾ। ਤੇ ਹੁਣ ਆਪਾਂ ਸਫ਼ਰ, ਅੱਜ ਆਪਣਾ ਸਫ਼ਰ ਹੋਊਗਾ, ਜੇ ਮਹਾਰਾਜ ਮਾਲਕ ਨੇ ਚਾਹਿਆ ਤਾਂ ਮੰਡੀ ਤੱਕ ਪਹੁੰਚਾਂਗੇ। ਮੰਡੀ ਸਾਹਿਬ ਗੁਰਦੁਆਰਾ ਇਤਿਹਾਸਕ, ਤੇ ਉੱਥੇ ਦੇ ਦਰਸ਼ਨ ਕਰਾਂਗੇ ਤੇ ਜਿੰਨਾ ਹੋ ਸਕਿਆ ਆਪ ਜੀ ਨੂੰ ਵੀ ਕਰਵਾਵਾਂਗੇ ਵੀਡੀਓ ਜਰੀਏ ਤੇ ਇਤਿਹਾਸ ਦੀ ਜਾਣਕਾਰੀ ਸਾਂਝੀ ਕਰਾਂਗੇ। ਤੇ ਹੁਣ ਸਫ਼ਰ ਆਪਣਾ ਗੁਰੂ ਘਰਾਂ ਦਾ ਹੀ ਹੋਣਾ ਹੈ ਇੱਥੋਂ ਮਨਾਲੀ ਤੋਂ ਪਿੰਡ ਤੱਕ। ਤੇ ਇਸ ਕਰਕੇ ਆਪਾਂ ਪਹਿਲਾਂ ਹੀ ਜਦੋਂ ਸਫ਼ਰ ਸ਼ੁਰੂ ਕੀਤਾ ਸੀਗਾ, ਕਹਿ ਕੇ ਤੁਰੇ ਸੀ ਵੀ ਬਾਕੀਆਂ ਸਾਈਕਲਿਸਟਾਂ ਨਾਲ ਥੋੜ੍ਹਾ ਜਿਹਾ ਵੱਖਰਾ ਕਰਨ ਦੀ ਕੋਸ਼ਿਸ਼ ਕਰਾਂਗੇ, ਤੇ ਉਹ ਕੋਸ਼ਿਸ਼ ਆਪਾਂ ਕਰ ਰਹੇ ਹਾਂ। ਤੇ ਰਾਤ ਆਪਾਂ ਤੁਹਾਨੂੰ ਤਾਂ ਪਤਾ ਹੀ ਆ, ਦੋ ਤਿੰਨ ਦਿਨ ਹੋ ਗਏ ਅੰਮ੍ਰਿਤ ਵਿਲਾ 'ਚ ਰੁਕੇ ਆ, ਆਪਣੇ ਪਵਨ ਬਾਈ ਆ ਜਿਹੜੇ ਉਹਨਾਂ ਦੇ ਕੋਲ। ਤੇ ਬਾਈ ਨੇ ਬਹੁਤ ਜ਼ਿਆਦਾ ਇੱਜ਼ਤ ਮਾਣ ਬਖਸ਼ਿਆ, ਪੂਰਾ ਦਿਲ ਦਾ ਹੀਰਾ ਬੰਦਾ ਆ। ਤੇ ਸੋਹਣੀ ਸਹੂਲਤ ਹੈ ਇਹਨਾਂ ਦੇ ਹੋਟਲ ਦੀ, ਵਿਲਾ ਦੀ, ਯਾਨੀ ਕਿ ਫਾਈਵ ਸਟਾਰ ਵਾਲਾ ਹੀ ਕੰਮ ਆ ਸਾਰਾ ਟੋਟਲੀ। ਤੇ ਆ ਜਾਓ ਜੀ, ਬਾਕੀ ਤੁਹਾਨੂੰ ਮਿਲਾਉਂਦੇ ਆ ਉੱਦਾਂ ਬਾਈ ਦੇ ਨਾਲ ਤੇ ਨਾਲੇ ਬਾਈ ਦਾ ਕਰਦੇ ਆ ਧੰਨਵਾਦ। ਆ ਜਾਓ ਜੀ, ਮਿਲਦੇ ਆਉਂਦੇ ਆ ਤੁਹਾਨੂੰ ਪਵਨ ਬਾਈ ਦੇ ਨਾਲ ਤੇ ਨਾਲੇ ਕਰਦੇ ਆ ਧੰਨਵਾਦ ਬਾਈ ਦਾ। ਆ ਜਾਓ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ। ਪਹਿਲਾਂ ਤਾਂ ਨਾ ਪਵਨ ਭਾਜੀ।
ਸਤਿ ਸ੍ਰੀ ਅਕਾਲ ਜੀ।
ਇਹ ਆ ਪਵਨ ਬਾਈ ਆਪਣੇ ਅੰਮ੍ਰਿਤ ਵਿਲਾ ਦੇ ਓਨਰ।
ਓਨਰ ਜੀ।
ਓਨਰ ਹੀ ਰੱਖ ਲਓ, ਭਾਜੀ ਹੁਣੀ ਉੱਦਾਂ ਇਹਨਾਂ ਦੇ ਓਨਰ ਜਿਹੜੇ ਯਾਨੀ ਕਿ ਇਹਨਾਂ ਦੇ ਜੀਜਾ ਜੀ ਆ।
हम्म।
ਤੇ ਤੁਸੀਂ ਭਾਜੀ ਓਨਰ ਹੀ ਹੋਏ ਨੇ ਜਦ ਇੰਨੀ ਜ਼ਿੰਮੇਵਾਰੀ ਸਾਂਭੀ ਆ ਤੁਸੀਂ। ਤੇ ਆਪਾਂ ਤੁਹਾਨੂੰ ਦੱਸਣਾ ਚਾਹੁੰਦੇ ਆ ਵੀ ਇਹ ਬਾਈ ਨੇ, ਪਵਨ ਨੇ ਆਪਣੇ ਕੋਲ ਇੱਥੇ ਰਹਿਣ ਦਾ, ਖਾਣ ਪੀਣ ਦਾ ਕੋਈ ਪੈਸਾ ਨਹੀਂ ਲਿਆ ਹੈਗਾ। ਤੇ ਆਪਾਂ ਕਿਹਾ ਸੀ ਬਾਈ ਨੂੰ, ਚਲੋ ਖਾਣ ਪੀਣ ਦੇ ਲੈ ਲਓ, ਰਹਿਣ ਦੇ ਜਿਹੜੇ ਆ ਉਹ ਰਹਿਣ ਦਿਓ ਕਮਰੇ ਦੇ ਰੂਮ ਦੇ। ਤੇ ਬਾਈ ਕਹਿੰਦਾ ਨਹੀਂ। ਤੇ ਬਾਈ ਨੇ ਸਿਰਫ ਕਹਿੰਦਾ ਜਿਹੜੇ ਆਪਾਂ ਕੱਪੜੇ ਡਰੈਕਿੰਗ ਕਰਾਏ ਆ ਉਹਦੇ ਦੇ ਦਿਓ। ਤੇ ਬਾਈ ਨੇ ਯਾਨੀ ਇੰਨਾ ਦਿਲੋਂ ਪਿਆਰ ਕੀਤਾ ਤੇ ਇੰਨਾ ਮਾਣ ਸਤਿਕਾਰ ਦਿੱਤਾ ਆਪਾਂ ਨੂੰ ਆ ਪੂਰੇ ਸਫ਼ਰ 'ਚ ਆ ਕੇ, ਇੱਥੇ ਆ ਕੇ ਇਹ ਮਾਣ ਸਤਿਕਾਰ ਤੇ ਇੰਨਾ ਪਿਆਰ ਮਿਲਿਆ। ਭਾਜੀ, ਪਹਿਲਾਂ ਤਾਂ ਬਹੁਤ ਧੰਨਵਾਦ ਤੇਰਾ, ਹੈ ਨਾ ਬਾਈ? ਕੁਛ ਕਹੋ ਬਾਈ, ਕੁਛ ਬੋਲ ਮੇਰਾ ਭਰਾ, ਮੈਨੂੰ ਤਾਂ ਖੁਸ਼ੀ ਬਹੁਤ ਆ ਯਾਰ ਬਾਈ।
कुछ कुछ नहीं जी, बस आप आप आए वही बहुत है। आप सब पहले तो आपका हुआ है कि आप इतनी दूर से आप आए।
नहीं, दूर से नहीं भाई, ऐसे और कई जगह गया ऐसा नहीं होता ना, जो आपके आपने जितना प्यार दिया, सत्कार मान दिया ना, यानी कि दिल जै- जैसे बोलते दिल जीत लिया भाई आपने तो। अब तो ये है, भगवान करे आपका किसी तरह पंजाब आना हो और मैं आपको दुगना प्यार करके और दुगना आपको मान सत्कार दे के आपका यानी कि जो किया वो वापस दे सकूँ आपको।
ये लिए कोई नहीं, अगर मौका लगा तो जरूर आएंगे कभी घूमने का मन किया पंजाब तो।
हाँ। नहीं, स्पेशल घूमने आ जाना भाई, जब जहाँ से जाओगे कहीं अपने घर को तो पंजाब से होकर ही जाओगे ना अक्सर।
हम्म हम्म। हाँ, पंजाब से हो गए।
हाँ, तो वहाँ आके दो दिन रुक के जाना मेरे पास भी।
चलो कोशिश करेंगे जरूर।
हाँ, बहुत धन्यवाद होगा अगर आप रुकोगे भाई। ਤੇ ਇਹ ਯਾਨੀ ਕਿ ਆਪਣੇ ਕੋਈ ਸ਼ਬਦ ਨਹੀਂ ਹੈਗੇ ਜਿਹੜੇ ਆਪਾਂ ਸ਼ਬਦਾਂ 'ਚ ਬਾਈ ਦਾ ਧੰਨਵਾਦ ਕਰੀਏ। ਤੇ ਬਾਈ ਨੇ ਬਹੁਤ ਜ਼ਿਆਦਾ ਹੀ ਪਿਆਰ ਦਿੱਤਾ ਆਪਾਂ ਨੂੰ, ਮਾਣ ਸਤਿਕਾਰ, ਯਾਨੀ ਕਿ ਜਿੱਦਾਂ ਪਹਿਲਾਂ ਵੀ ਕਹਿ ਗਏ ਨੇ, ਆਪਾਂ ਦਿਲ ਜਿੱਤ ਲਿਆ। ਤੇ ਬਾਈ ਦਾ ਪਹਿਲਾਂ ਵੀ ਆਪਾਂ ਤੁਹਾਨੂੰ ਵੀਡੀਓ ਦਿਖਾਲੇ ਚੁੱਕੇ ਹਾਂ, ਅੰਮ੍ਰਿਤ ਵਿਲਾ ਬਾਈ ਨਵਨੀਤ ਟੂਰਿਸਟ। ਤੇ ਜੇ ਵੀ ਕੋਈ ਵੀ ਭੈਣ ਭਰਾ ਘੁੰਮਣ ਆਉਂਦਾ ਆ ਜਾਂ ਸਿਰਫ ਆਪਣੇ ਲਈ ਜਿਹੜੇ ਆਪਾਂ ਨੂੰ ਪਿਆਰ ਕਰਦੇ, ਉਹਨਾਂ ਨੂੰ ਵੀ ਬੇਨਤੀ ਆ ਵੀ ਆਪਣੇ ਕਰਕੇ ਬਾਈ ਕੋਲ ਜ਼ਰੂਰ ਰੁਕ ਕੇ ਜਾਇਓ ਯਾਰ। ਬਾਈ ਦਾ ਸੁਭਾਅ ਬਹੁਤ ਸੋਹਣਾ ਆ, ਪੂਰਾ ਤੁਹਾਨੂੰ ਇੱਜ਼ਤ ਮਾਣ ਸਤਿਕਾਰ ਮਿਲੂਗਾ। ਠੀਕ ਹੈ ਭਾਜੀ ਯਾਰ, ਧੰਨਵਾਦ ਹੈ ਬਹੁਤ ਬਹੁਤ ਇੱਕ ਵਾਰੀ ਫੇਰ ਭਾਜੀ ਦਿਲੋਂ ਯਾਰ ਧੰਨਵਾਦ ਬਾਈ ਤੇਰਾ ਬਹੁਤ।
ठीक है जी, ठीक है।
ਤੇ ਬਾਈ ਹੁਣ ਚਾਹ ਵੀ ਬਣਾਉਣ ਲੱਗਾ, ਕਹਿੰਦਾ ਇੱਦਾਂ ਨਹੀਂ ਤੋਰਨਾ ਹੈਗਾ, ਚਾਹ ਬਣਾ ਕੇ ਤੋਰਨਾ ਆ। ਲਓ ਬਈ ਬਾਈ ਨੇ ਚਾਹ ਵੀ ਬਣਾ ਲਈ ਆ ਤੇ ਚਾਹ ਵੀ ਵਧੀਆ ਬਾਈ ਕੀਤਾ ਉਹ ਤਾਂ ਪੰਜਾਬ ਵਾਲਿਆਂ ਵਾਂਗੂ, ਜਾਣੀ ਕਿ ਗਲਾਸ ਹੀ ਹੈ ਇੱਕ ਕਿਸਮ ਦੇ ਸਟੀਕ ਹੈ ਕੱਚ ਦੇ ਨੇ, ਸਟੀਲ ਦੇ ਗਲਾਸਾਂ ਜਿੰਨੀ ਹੈਗੀ ਆ। ਤੇ ਸੈਂਡਵਿਚ ਵਗੈਰਾ ਬਾਈ ਨੇ ਬਣਾ ਲਿਆ। ਤੇ ਆਹ ਬਾਈ ਦਾ ਛੋਟਾ ਭਰਾ ਆ। ਬਾਈ ਆਪਣਾ ਨਾਂ ਦੱਸ ਪਹਿਲਾਂ।
संजीव है मेरा नाम।
संजय, अभी सुबह उठा है, पूरा करंट में नहीं है ना, करंट नहीं पकड़ा अभी।
संजीव।
ਠੀਕ ਹੈ ਜੀ, ਖਾ ਪੀਨੇ ਆ ਚਾਹ ਤੇ ਫੇਰ ਛੱਡਦੇ ਆ ਲਗਾਮਾਂ ਘੋੜੇ ਦੀਆਂ। ਚਲੋ ਪਾਣੀ ਦੀਆਂ ਬੋਤਲਾਂ ਲੱਗਾ ਬਾਈ ਭਰ ਕੇ ਦੇਣ। ਚੱਲ ਠੀਕ ਹੈ ਬਾਈ, ਹੁਣ ਇਜਾਜ਼ਤ ਹੈ ਨਾ ਵੇ?
हाँ जी, बिल्कुल, आपके लिए पूरी इजाजत है, पर इजाजत है जब दोबारा आओगे।
ਹਾਂ, ਧੰਨਵਾਦ ਮੇਰਾ ਵੀਰ। हाँ नहीं नहीं, दोबारा पक्का। मैं क्या अगले साल चाहे अपने बस में ना आऊँ, आऊँगा जरूर।
वो चलो, आप फैमिली के साथ जरूर आइएगा।
हाँ हाँ, जरूर जरूर भाई। चल ठीक है भाई, ਧੰਨਵਾਦ ਹੈ ਨਾ ਕਰੀ ਫੇਰ ਮੇਰਾ ਭਰਾ।
ठीक है जी, ठीक है।
ਘੋੜੇ ਆਪਣੇ ਦੀ ਆਪਾਂ ਤੂਫਾਨ ਦੀਆਂ ਲਗਾਮਾਂ ਛੱਡੀਆਂ ਆ ਮਨਾਲੀ ਤੋਂ, ਆ ਗਏ ਆ ਦਸ ਪੰਦਰਾਂ ਕਿਲੋਮੀਟਰ। ਮੈਂ ਕਿਹਾ ਸਾਈਕਲਿਸਟ ਦਿਸੇ, ਚਲੋ ਵੀਡੀਓ ਬਣਾਉਨੇ ਆ, ਮਨ ਖੁਸ਼ ਹੋ ਜਾਂਦਾ। ਹੈਲੋ ਹੈਲੋ ਹੈਲੋ, ਥੋੜਾ ਜਿਹਾ ਜ਼ੂਮ ਕਰ ਲੈਂਦੇ ਆ। ਦੇਖ ਲਓ ਬੀਬੀਆਂ ਵੀ ਸਾਈਕਲਿੰਗ ਕਰਦੀਆਂ ਆ, ਸਾਡੇ ਵਾਲੀਆਂ ਗੋਡੇ ਦੁਖਦੇ ਕਹਿੰਦੀਆਂ। ਇਹ ਕੋਈ ਗਰੁੱਪ ਲੱਗਦਾ ਆ ਜੀ, ਪਹਿਲਾਂ ਵੀ ਕਾਫੀ ਸਾਈਕਲਿਸਟ ਲੰਘ ਗਏ ਤੇ ਆਪਾਂ ਵੀਡੀਓ ਹੁਣ ਬਣਾਉਣ ਲੱਗੇ ਆ। ਤੇ ਸਾਈਕਲ ਟਰੈਕ ਦਾ ਆ ਤਾਂ, ਤੇ ਆਹ ਫਾਇਰਫੌਕਸ। ਹੈਲੋ, ਤੇ ਆਹ ਬਾਈ ਕਿਹੜਾ ਆ?
ਇਹ ਬਾਈ ਦਾ ਵੀ ਫਾਇਰ ਬਾਕਸ ਦਾ ਹੀ ਆ। ਖਿੱਚ ਦੇ ਖਿੱਚ ਜਰਾ ਬਾਈ। ਇੱਧਰ ਵਗਦਾ ਬਿਆਸ ਦਰਿਆ, ਇਹ ਆ ਬਿਆਸ, ਮਾਰਦਾ ਜਾਂਦਾ ਛੱਲਾਂ। ਤੇ ਉਹ ਸਾਹਮਣੇ ਆਪਣੇ ਪਾਰਕ ਆ। ਤੇ ਇੱਧਰ ਆ ਰਾਫਟਿੰਗ ਦਾ ਧਾਮ ਝਾਮ, ਜਿਹੜੀ ਰਾਫਟਿੰਗ ਕਰਾਉਂਦੇ ਆ, ਜਿਹੜਾ ਇਹਦੇ ਵਿੱਚ ਪਾਣੀ ਵਾਲੀ ਕਿਸ਼ਤੀ ਜਿਹੀ ਬਹਿ ਕੇ ਜਿਹੜਾ ਦੜਾਉਂਦੇ ਹੁੰਦੇ ਆ। ਤੇ ਇਹ ਹੈਗਾ ਇੱਥੋਂ ਸਟਾਰਟਿੰਗ ਪੁਆਇੰਟ ਆ ਇਹ। ਤੇ ਇਹਨਾਂ ਦਾ ਇਹ ਵਿਚਾਰਿਆਂ ਦਾ ਹੁਣ ਕਾਫੀ ਚੰਗਾ ਤਕੜਾ ਹੱਬ ਜਿਹਾ ਆ ਜਾਂਦਾ ਆ, ਜਦੋਂ ਆਪਾਂ ਕੁੱਲੂ ਤੋਂ ਮਨਾਲੀ ਵੱਲ ਨੂੰ ਜਾਂਦੇ ਆ, ਚਾਹੇ ਆਪਾਂ ਮਨਾਲੀ ਤੋਂ ਕੁੱਲੂ ਵੱਲ ਨੂੰ ਆਉਂਦੇ ਆ। ਮਨਾਲੀ ਤੋਂ ਇਹ ਕੁੱਲੂ ਵੱਲ ਨੂੰ ਆ ਤੀਹ ਕੁ ਕਿਲੋਮੀਟਰ। ਬਾਈ ਤੋਂ ਆਪਾਂ ਪਤਾ ਕੀਤਾ ਆ ਇੱਧਰੋਂ, ਤੇ ਜਿੱਦਾਂ ਇਹ ਤੁਹਾਨੂੰ ਦੱਸਿਆ ਸਟਾਰਟਿੰਗ ਪੁਆਇੰਟ ਆ ਇਹ, ਉਹ ਸਾਹਮਣੇ ਬਾਈ ਬੈਠਾ ਆ। ਬਾਈ ਨੂੰ ਪੁੱਛਿਆ ਆਪਾਂ, ਬਾਈ ਮੈਂ ਕਿਹਾ ਵੀ ਸੀਜ਼ਨ ਦਾ ਮੰਦਾ ਆ ਜਾਂ ਕੀ ਗੱਲ ਆ? ਬਾਈ ਕਹਿੰਦਾ ਨਹੀਂ, ਸੀਜ਼ਨ ਦਾ ਤਾਂ ਨਹੀਂ ਮੰਦਾ ਕਹਿ ਸਕਦੇ, ਬਈ ਬੰਦ ਕੀਤੀ ਆ ਇਹ ਬੋਟਿੰਗ। ਵੀ ਬੰਦ ਕਰਨ ਦਾ ਇਹ ਆ ਬਈ ਹੁਣ ਬਰਸਾਤਾਂ ਦਾ ਟਾਈਮ ਆ, ਕਹਿੰਦਾ ਪਿੱਛੋਂ ਮੀਂਹ ਮੂੰਹ ਦਾ ਕੁਛ ਨਹੀਂ ਪਤਾ, ਪਾਣੀ ਦਾ ਕਿੰਨਾ ਕੁ ਆ ਜਾਣਾ, ਇਸ ਕਰਕੇ ਬੰਦ ਆ। ਇਹ ਹੈਗਾ ਆ ਕਸਬਾ ਬਬੇਲੀ, ਜ਼ਿਲ੍ਹਾ ਕੁੱਲੂ, ਰਾਫਟਿੰਗ ਸਟਾਰਟਿੰਗ ਪੁਆਇੰਟ। ਤੇ ਇਹਦੇ ਵਿੱਚ ਛੇ ਬੰਦੇ ਬਹਿੰਦੇ ਆ। ਇਹਦੇ ਵਿੱਚ ਇੱਦਾਂ ਛੇ ਬੰਦੇ ਬਹਿੰਦੇ ਆ। ਇਹਨੂੰ ਰਾਫਟਿੰਗ ਜਿੱਦਾਂ ਕਹਿ ਦਿੰਦੇ, ਪਤਾ ਹੀ ਆ ਜਿਹੜੇ ਬੰਦੇ ਇੱਧਰ ਨੂੰ ਆਉਂਦੇ ਆ ਮਨਾਲੀ ਵੱਲ ਨੂੰ ਉਹਨਾਂ ਨੂੰ। ਤੇ ਛੇ ਬੰਦੇ ਆ, ਇੱਕ ਬੰਦੇ ਦਾ ਰੁਪਈਆ ਥੋੜ੍ਹੀ ਜਿਹੀ ਬਾਰਗੇਨਿੰਗ ਕਰਨੀ ਪੈਂਦੀ ਆ, ਤਿੰਨ ਚਾਰ ਕੁ ਸੌ 'ਤੇ ਮੰਨ ਜਾਂਦੇ ਆ ਇੱਕ ਬੰਦੇ ਦਾ। ਤੇ ਛੇ ਬੰਦਿਆਂ ਦੇ ਮਸਤੀ ਮਾਰਦੇ ਫਿਰ ਜਾਂਦੇ ਆ। ਤੇ ਐਂਡ ਵਾਲਾ ਪੁਆਇੰਟ ਇਹਦਾ, ਜਿੱਥੇ ਜਾ ਕੇ ਐਂਡ ਹੁੰਦਾ, ਇੱਥੋਂ ਸਟਾਰਟਿੰਗ ਹੁੰਦੀ ਆ। ਇਹਦਾ ਐਂਡਿੰਗ ਪੁਆਇੰਟ ਆ ਵੈਸ਼ਨੋ ਦੇਵੀ ਟੈਂਪਲ, ਜਿਹੜਾ ਕਿ ਇੱਥੋਂ ਆਪਣੇ ਆਪ ਬਬੇਲੀ ਤੋਂ ਸਟਾਰਟਿੰਗ ਪੁਆਇੰਟ ਤੋਂ ਦਸ ਕਿਲੋਮੀਟਰ ਬਣਦਾ ਆ। ਤੇ ਦਸ ਕਿਲੋਮੀਟਰ ਦੀ ਰਾਈਡ ਆ ਇਹ ਜੀ। ਵਧੀਆ ਤਿੰਨ ਚਾਰ ਸੌ ਜਿੱਦਾਂ ਦਸ ਕਿਲੋਮੀਟਰ ਪਾਣੀ 'ਚ ਰਹਿਣਾ, ਪਰ ਡਰ ਵੀ ਬਹੁਤ ਲੱਗਦਾ ਹੋਣਾ ਆ। ਬੰਦਾ ਕਹਿੰਦਾ ਹੋਣਾ ਕਿੱਥੇ ਫਾਹਾ ਲੈ ਲਿਆ, ਉਹ ਕਿੱਥੇ ਪੰਗਾ ਲੈ ਲਿਆ, ਲਾ ਦੋ ਨਾ ਇਹ ਲਾਉਣ ਜੋਗੇ ਵੀ ਬੰਦੇ ਨੂੰ। ਚੀਕਾਂ ਹੀ ਪੈਂਦੀਆਂ ਹੋਣੀਆਂ ਬੰਦੇ, ਚੀਕਾਂ ਹੀ। ਚਲੋ ਆ ਜਾਓ ਜੀ, ਇੰਨੀ ਕੁ ਜਾਣਕਾਰੀ ਸੀ ਮੈਂ ਕਿਹਾ ਰਾਫਟਿੰਗ ਬਾਰੇ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਤੇ ਇੱਧਰ ਆਪਣਾ ਤੂਫਾਨ ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਦੇ। ਆ ਜਾਓ ਹੁਣ ਛੱਡਦੇ ਹਾਂ ਲਗਾਮਾਂ ਇਹਦੀਆਂ ਕੁੱਲੂ ਵੱਲ ਨੂੰ। ਵਗਦਾ ਬਿਆਸ ਦਰਿਆ, ਪਰਲੇ ਪਾਸੇ ਦਰਿਆ ਦੇ ਸ਼ਹਿਰ ਕੁੱਲੂ, ਹਿਮਾਚਲ ਪ੍ਰਦੇਸ਼। ਤੇ ਆਪਾਂ ਤਾਂ ਆਹ ਚੀਜ਼ ਦਿਖਾ ਲੈਣੀ ਹੈ ਤੁਹਾਨੂੰ, ਤੇ ਬਿਆਸ ਦਰਿਆ ਦੇ ਕੰਢੇ ਤੇ ਗੁਰੂ ਘਰ ਸ਼ਹਿਰ ਕੁੱਲੂ ਦੇ ਵਿੱਚ। ਸਤਨਾਮ ਸ਼੍ਰੀ ਵਾਹਿਗੁਰੂ। ਸਦਾ ਹੀ ਅੰਗ ਸੰਗ ਰਹਿਣਾ ਸੱਚੇ ਪਾਤਸ਼ਾਹ ਜੀ, ਸਭ ਨੂੰ ਚੜ੍ਹਦੀ ਕਲਾ ਬਖਸ਼ਣੀ। ਤੇ ਤੇ ਆਪਾਂ ਬਾਈਪਾਸ ਤੇ ਨਿਕਲ ਗਏ, ਸ਼ਹਿਰ ਕੁੱਲੂ ਚ ਐਂਟਰ ਨਹੀਂ ਹੋਏ। ਤੇ ਇੱਧਰ ਆਪਣਾ ਤੂਫਾਨ ਆ, ਆਇਓ ਛੱਡੀਏ ਲਗਾਮਾਂ ਫਿਰ। ਹਾਂਜੀ, ਜਿੱਦਾਂ ਤੁਸੀਂ ਜਾਣਦੇ ਆ ਜੀ, ਆਪਾਂ ਕੁੱਲੂ ਪਹੁੰਚ ਗਏ ਸੀਗੇ ਤੇ ਕੁੱਲੂ ਪਹੁੰਚੇ ਤਾਂ ਆਪਾਂ ਆਪਣੇ ਭੌਂਤਰਾਂ ਨੂੰ ਵੱਧਦੇ ਸੀਗੇ ਤੇ ਪਿੱਛੋਂ ਬਾਈ ਹੁਣੀ ਆਏ ਮੋਟਰਸਾਈਕਲ ਤੇ ਬੁਲਟ ਤੇ ਆ। ਤੇ ਆਇਓ ਤੁਹਾਨੂੰ ਬਾਈਆਂ ਨਾਲ ਮਿਲਾਉਂਦੇ ਆ। ਹਾਂਜੀ ਬਾਈ ਜੀ, ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਫੋਨ ਗਰਮ ਹੋਈ ਜਾਂਦਾ, ਤੀਜੀ ਵਾਰੀ ਫਤਿਹ ਬੁਲਾਉਣੀ ਪੈ ਗਈ, ਦੇਖ ਲੈ ਲੈ।
ਕੋਈ ਗੱਲ ਨਹੀਂ, ਫਤਿਹ ਜਿੰਨੀ ਬੁਲਾਈ ਜਾਵੇ ਉਨੀ ਥੋੜੀ ਹੈ।
ਵਧੀਆ ਗੱਲ ਆ, ਬਿਲਕੁਲ ਬਿਲਕੁਲ।
ਹਾਂ, ਚੰਗੀ ਗੱਲ ਹੈ,
ਫੋਨ ਗਰਮ ਹੋ ਜਾਂਦਾ ਜੀ, ਇਸ ਕਰਕੇ ਆ।
ਕਿਉਂਕਿ ਇੱਥੇ ਧੁੱਪ ਬਹੁਤ ਤੇਜ਼ ਹੈ, ਚੱਲਦੇ ਤੋਂ ਠੰਡਾ ਹਵਾ ਵਧੀਆ ਠੰਡੀ ਲੱਗਦੀ ਹੈ।
ਹਾਂ ਬਿਲਕੁਲ।
ਹਾਂਜੀ ਹਾਂ।
ਤੇ ਭਾਜੀ ਪਹਿਲਾਂ ਆਪਣਾ ਨਾਂ ਦੱਸਿਓ।
ਮੇਰਾ ਨਾਂ ਜੀ ਡਾਕਟਰ ਬਲਦੀਪ ਸਿੰਘ ਗਿੱਲ।
ਠੀਕ ਗਿੱਲ, ਤੇ ਕਿੱਥੋਂ ਬਿਲੋਂਗ ਕਰਦੇ ਭਾਜੀ?
ਹਾਂਜੀ, ਅਸੀਂ ਬਿਲੋਂਗ ਜ਼ਿਲ੍ਹਾ ਸੰਗਰੂਰ, ਮੇਰਾ ਪਿੰਡ ਹੈ ਨੂਰਪੁਰਾ, ਚੰਨੋ ਦੇ ਲਾਗੇ ਆ ਅਸੀਂ। ਨਾਭਾ ਸਾਡੇ ਕੋਲ ਅੱਠ ਕੁ ਕਿਲੋਮੀਟਰ ਰਹਿ ਜਾਂਦਾ ਹੈ।
ਠੀਕ ਹੈ ਭਾਜੀ, ਤੁਹਾਡਾ ਕੀ ਨਾਂ?
ਮੇਰਾ ਨਾਮ ਜੀ ਸੁਖਦੀਪ ਸਿੰਘ ਅਤੇ ਆਪਣਾ ਡਿਸਟ੍ਰਿਕਟ ਹੈਗਾ ਮਲੇਰਕੋਟਲਾ ਜੀ।
ਠੀਕ ਹੈ, ਮਲੇਰਕੋਟਲਾ।
ਹਾਂਜੀ।
ਠੀਕ ਠੀਕ ਭਾਜੀ,
ਅਸੀਂ ਦੋਨੇ ਟੂਰ ਲਾ ਰਹੇ ਹਾਂ ਇੱਧਰ ਸਪੀਤੀ ਕਾਜਾ ਕਰਕੇ ਆਏ ਹਾਂ।
ਕਾਜਾ ਕਰਕੇ ਆਏ ਆ ਭਾਜੀ।
ਹਾਂਜੀ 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 ਹਾਂਜੀ।
ਸਹੀ ਸਹੀ ਹੈ ਭਾਜੀ।
ਤੇ ਆਪਣਾ ਵੀ YouTube channel ਹੈ ਗਿੱਲ ਬੀ ਐਸ ਤੇਰਾਂ।
ਹਾਂ, ਕੀ ਨਾਂ ਭਾਈ ਦੱਸਿਓ ਪਹਿਲਾਂ ਨਾਂ। ਤੇ ਬਾਈ ਨੂੰ ਬਾਈ ਫੋਲੋ ਕਰੋ ਤੇ ਮੋਟੀਵੇਸ਼ਨ ਹੀ ਮਿਲਦੀ ਹੁੰਦੀ ਇਦਾਂ ਦੇ ਬੰਦਿਆਂ ਨੂੰ ਫੋਲੋ ਕਰਕੇ।
ਜ਼ਰੂਰ। ਤੇ ਮੋਟੀਵੇਸ਼ਨ ਇਹ ਹੈ ਵੀ ਵੱਧ ਤੋਂ ਵੱਧ ਗੁਰਤੇਜ ਸਿੰਘ ਬਾਈ ਨੂੰ ਵੀ ਫੋਲੋ ਕਰੋ। ਦੇਖੋ ਕਿੱਡੀ ਮਿਹਨਤ ਦੀ ਗੱਲ ਹੈ, ਸਾਈਕਲਿਸਟ। ਮੈਂ ਜਾਂਦਾ ਜਾਂਦਾ ਰੁਕਿਆ, ਇਹਨਾਂ ਦੀ ਵੀਡੀਓ ਬਣਾਈ ਹੈ, ਕਿਉਂਕਿ ਮੈਂ ਵੀ ਸਾਈਕਲਿਸਟ ਹਾਂ, ਪਰ ਮੈਂ ਇੰਨੀ ਦੂਰ ਨਹੀਂ ਗਿਆ।
ਸਹੀ
ਮੇਰੀ ਢਾਈ ਸੌ ਕਿਲੋਮੀਟਰ ਦੀ ਰਾਈਡ ਰਹੀ ਹੈ, ਮੇਰੀਆਂ ਵੀਡੀਓ ਵੀ ਹੈਗੀਆਂ ਨੇ। ਤੇ ਜਿਵੇਂ ਬੜੂ ਸਾਹਿਬ ਹੋ ਗਿਆ, ਪਾਉਂਟਾ ਸਾਹਿਬ ਹੋ ਗਿਆ।
ਸਹੀ ਸਹੀ ਭਾਜੀ।
ਤੇ ਮੇਰਾ ਚਾਅ ਹੈਗਾ ਸੀ ਜੰਮੂ ਕਸ਼ਮੀਰ ਕਰਨ ਦਾ, ਪਰ ਮੈਨੂੰ ਥੋੜ੍ਹੀ ਜਿਹੀ ਦਿੱਕਤ ਹੈ ਸਾਹ ਦੀ ਪ੍ਰੋਬਲਮ ਆ ਜਾਂਦੀ ਹੈ, ਤੇ ਪੋਲੀਓ ਹੋਣ ਕਰਕੇ ਉਹਨਾਂ ਜ਼ੋਰ ਨਹੀਂ ਭਰਦਾ, ਕਿਉਂਕਿ ਬਹੁਤ ਟਾਈਮ ਲੱਗ ਜਾਂਦਾ ਫਿਰ ਇਹ ਚੀਜ਼ਾਂ ਨੂੰ।
ਹਾਂਜੀ ਹਾਂਜੀ। ਠੀਕ ਠੀਕ ਠੀਕ। ਹਾਂਜੀ ਹਾਂਜੀ ਬਿਲਕੁਲ। ਬਾਈ ਦੀ ਇੱਕ ਵੱਡੀ ਗੱਲ ਦੇਖੋ, ਬਾਈ ਦੀ ਥੋੜ੍ਹੀ ਲੱਤ ਦੇ ਵਿੱਚ ਪ੍ਰੋਬਲਮ ਆ ਤੇ ਫੇਰ ਵੀ ਬਾਈ ਨੇ ਆ ਜਿਹੜੇ ਸਾਈਕਲ ਤੇ ਦੱਸੇ ਆ, ਇਹ ਬਹੁਤ ਮੁਸ਼ਕਿਲ ਆ ਬਾਈ ਕਰਨੇ, ਫੇਰ ਵੀ ਸੌਖਾ ਨਹੀਂ।
ਹਾਂ ਹਾਂਜੀ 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 ਹਿੱਲ ਏਰੀਆ ਦੇ ਹਾਂ।
ਢਾਈ ਸੌ ਕਿਲੋਮੀਟਰ ਦਿਹਾੜੀ ਦਾ ਕੱਢਣਾ ਖਾਲਾ ਜੀ ਦਾ ਵਾੜਾ ਨਹੀਂ ਬਾਈ।
ਤੇ ਬੜੂ ਸਾਹਿਬ ਵੀ ਮਤਲਬ ਕਿ ਦੇਖ ਲਓ, ਸਾਡੇ ਪਿੰਡ ਤੋਂ ਢਾਈ ਸੌ ਕਿਲੋਮੀਟਰ ਪੈਂਦਾ, ਹਿੱਲ ਏਰੀਆ ਘੱਟੋ ਘੱਟ ਸੌ ਕਿਲੋਮੀਟਰ ਕੱਢਣਾ ਪੈਂਦਾ।
ਤੇ ਪੌਂਟਾ ਸਾਹਿਬ ਵੀ ਭਾਜੀ ਵੀ ਦੇਖ ਲਓ ਕਿੰਨਾ ਨਾ, ਹਾਂ ਸੱਠ ਕਿਲੋਮੀਟਰ ਉਹ ਵੀ ਆ।
ਉਹ ਵੀ ਹਿੱਲ ਏਰੀਆ ਹੈ। ਸਵੇਰੇ ਚੱਲੇ ਸੀ ਚਾਰ ਵਜੇ, ਸ਼ਾਮ ਨੂੰ ਸੱਤ ਵਜੇ ਸਹੀ ਗੇਟ ਤੇ ਸਾਈਕਲ ਲਾਤੇ ਸੀਗੇ।
ਬਸ ਸਲੂਟ ਆ ਬਾਈ ਤੇ ਚੜ੍ਹਦੀ ਕਲਾ ਬਾਈ, ਚੜ੍ਹਦੀ ਕਲਾ।
ਤੈਨੂੰ ਵੀ ਬਾਈ ਜੀ ਬਹੁਤ ਬਹੁਤ ਮਹਾਰਾਜ ਚੜ੍ਹਦੀ ਕਲਾ ਰੱਖੇ। ਤੇ ਬਾਈ ਨੂੰ ਫੋਲੋ ਕਰੋ, ਲਾਈਕ ਕਰਿਓ ਤੇ ਸ਼ੇਅਰ ਦੱਬ ਕੇ ਕਰਿਆ ਕਰੋ।
ਹਾਂਜੀ ਸਹੀ ਸਹੀ। ਤੇ ਬਾਈ ਹੁਣੀ ਆਹ ਘੋੜਾ ਲੈ ਕੇ ਗਏ ਸੀ ਆਪਣਾ। ਹਾਂ, ਇਹ ਘੋੜਾ ਕਾਮਯਾਬ ਹੋਈ ਆ, ਜਿੱਧਰ ਨੂੰ ਮਰਜ਼ੀ ਦਵਾ ਲਓ, ਚਾਹੇ ਖੱਤਿਆਂ 'ਚ ਸੱਟ ਲਓ ਤੇ ਚਾਹੇ ਪਹਾੜਾਂ 'ਚ।
ਆਪਣੇ ਨਾਲ ਕੈਂਪਿੰਗ ਕੈਂਪਿੰਗ ਖਾਣ ਪੀਣ ਦਾ ਸਮਾਨ ਆ,
ਬਾਈ ਹੁਣੀ ਸਮਾਨ ਵੀ ਜਾਣੀ ਕਿ ਵਾਹਵਾ ਲੱਦੀ ਫਿਰਦੇ ਆ ਬਾਈ। ਵਜਨ ਹੋਣਾ ਮੇਰੇ ਤਾਂ ਸੱਠ ਸੱਤਰ ਦੇ ਲਾਗੇ ਨਾ।
ਇਹ ਸੱਠ ਸੱਤਰ ਦੇ ਖਾਣ ਪੀਣ ਦਾ ਸਮਾਨ ਇਹ 'ਚ ਹੈ, ਕੁਕਿੰਗ ਦਾ, ਤੇ ਨਾਲ ਟੈਂਟ ਹੈ ਬਾਈ।
ਸਹੀ ਸਹੀ ਸਹੀ।
ਤਾਂ ਕਿ ਆਪਾਂ ਦੇਖੋ YouTube ਪਰ ਹੁੰਦਾ ਸਰਵਾਈਵ ਕਰਦੇ ਆ, ਆਪਾਂ ਨੂੰ ਖਰਚੇ ਦੀ ਬਹੁਤ ਲੋੜ ਹੁੰਦੀ ਹੈ, ਬਚਤ ਦੀ।
ਹਾਂਜੀ ਬਿਲਕੁਲ
ਜਿੰਨੀ ਬਚਤ ਹੋ ਜੇ, ਜੇ ਤੁਸੀਂ ਇੱਕ ਦਿਨ ਟੈਂਟ ਲਾਉਂਦੇ ਹੋ ਤਾਂ ਸਮਝ ਲਓ ਤੁਹਾਡਾ ਪੰਦਰਾਂ ਸੌ ਰੁਪਈਆ ਬਚ ਗਿਆ ਇੱਕ ਦਿਨ ਦਾ, ਤੁਹਾਡਾ ਟੂਰ ਦਾ ਖਰਚਾ ਨਿਕਲ ਰਿਹਾ ਹੈ।
ਭਈਆ ਬਚ ਗਿਆ, ਬਚ ਗਿਆ ਬਿਲਕੁਲ ਭਾਈ, ਬਿਲਕੁਲ ਬਿਲਕੁਲ।
ਇਹ ਸਾਡੀ ਅਪਡੇਟ ਸੀ ਥੋੜੀ ਜੀ।
ਨਹੀਂ ਨਹੀਂ, ਬਹੁਤ ਵਧੀਆ ਲੱਗਾ ਭਾਜੀ ਮਿਲ ਕੇ, ਮੇਰਾ ਵੀ ਤਾਂ ਹੌਸਲਾ ਵੱਧ ਜਾਂਦਾ ਆ।
ਓਕੇ, ਜ਼ਰੂਰ ਜੀ ਜ਼ਰੂਰ।
ਠੀਕ ਹੈ ਭਾਈ, ਧੰਨਵਾਦ ਬਹੁਤ ਬਾਈ, ਰੱਬ ਰਾਖਾ।
ਚੰਗਾ ਬਾਈ, ਰੱਬ ਰਾਖਾ, ਪਰ ਚੜ੍ਹਦੀ ਕਲਾ ਰੱਖੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਲਓ ਜੀ, ਆਪਾਂ ਪਹੁੰਚ ਗਏ ਆ ਭੌਂਤਰ ਦੇ ਚੌਂਕ ਵਿੱਚ। ਉਹ ਰੋਡ ਸਿੱਧਾ ਪੁਲ ਵੱਲੋਂ ਆਉਂਦਾ ਆ ਕੁੱਲੂ ਵੱਲੋਂ, ਤੇ ਇੱਧਰ ਨੂੰ ਆ ਚੱਲ ਜਾਂਦਾ ਭੌਂਤਰ ਸ਼ਹਿਰ ਵਿੱਚ ਨੂੰ। ਤੇ ਆਹ ਰੋਡ ਤਾਂ ਫਿਰ ਤੁਹਾਨੂੰ ਪਤਾ ਹੀ ਆ ਜਿਹੜੇ ਇੱਧਰ ਨੂੰ ਆਉਂਦੇ ਆ, ਇਹ ਚੱਲ ਜਾਂਦਾ ਕਸੌਲ ਨੂੰ ਤੇ ਮਨੀਕਰਨ ਸਾਹਿਬ ਨੂੰ ਤੇ ਖੀਰ ਗੰਗਾ ਟਰੈਕ ਵੱਲ ਨੂੰ। ਤੇ ਇੱਕ ਪਿੰਡ ਹੋਰ ਆ, ਉਹ ਜਿਹੜੇ ਸਾਡੇ ਪਿੰਡ ਵਾਲੇ ਇੱਧਰ ਨੂੰ ਆਉਂਦੇ ਆ ਆਪਣਾ ਸਮਾਨ ਪੱਤਾ ਲੈਣ, ਉਹਨਾਂ ਨੂੰ ਪਤਾ ਲੱਗ ਗਿਆ ਹੋਣਾ ਕਿਹੜਾ ਪਿੰਡ ਆਉਣਾ ਆ ਇੱਧਰ। ਉਹ ਮਨੀਕਰਨ ਤੋਂ ਥੋੜ੍ਹਾ ਜਿਹਾ ਤਾਹਾਂ ਪੈ ਜਾਂਦਾ ਆ। ਪਤੰਦਰ ਏਡੀ ਦੂਰੋਂ ਆਉਂਦੇ ਆ ਸੌਦਾ ਪੱਤਾ ਲੈਣ ਆਪਣਾ ਰੁੜਕੀ ਵਾਲੇ। ਤੇ ਉਹ ਚੱਲ ਗਿਆ ਸਾਹਮਣੇ ਭੌਂਤਰ ਨੂੰ, ਤੇ ਆਹ ਆਪਣੇ ਵਾਲਾ ਰੋਡ ਆ ਹੁਣ ਮੰਡੀ ਵੱਲ ਨੂੰ। ਇਹ ਆਪਾਂ ਭੌਂਤਰ ਦੇ ਬਾਹਰ ਬਾਹਰ ਦੀ ਨਿਕਲ ਜਾਣਾ ਆ, ਬਾਈਪਾਸ ਹੀ ਜਾਣੀ ਕਿ। ਚੱਲ ਬਈ ਤੂਫਾਨ, ਜਾ ਕੇ ਮੂਹਰੇ ਕੁਛ ਪਰੌਂਠਾ ਪਰੂੰਠਾ ਖਾਂਦੇ ਆ, ਪੱਧਰੇ ਜਿਹੇ ਨਿਕਲ ਗਏ। ਆਹ ਦਿਸਿਆ ਇੱਕ ਰੈਸਟੋਰੈਂਟ ਜਿਹਾ, ਆਪਣੀ ਰਸੋਈ। ਤੇ ਇੱਧਰ ਆਪਣਾ ਘੋੜਾ ਲਾ ਦਿੱਤਾ ਆਪਾਂ ਸ਼ਿਵਾਕੋ। ਆ ਜਾਓ, ਇੱਥੇ ਖਾਂਦੇ ਆ ਪਰੌਂਠਾ, ਤੇ ਪਰੌਂਠਾ ਖਾ ਕੇ ਫੇਰ ਛੱਡਾਂਗੇ ਲਗਾਮਾਂ ਘੋੜੇ ਦੀਆਂ। ਲਓ ਜੀ, ਆਪਾਂ ਓਟ ਜਿਹਾ ਕਸਬਾ ਲੰਘੇ ਆਏ ਆ ਤੇ ਧੁੱਪ ਨੇ ਪੂਰੀ ਮੱਤ ਮਾਰੀ ਹੋ ਆ। ਦੇਖੋ, ਆਏ ਓਏ ਰੱਬਾ, ਲੂਹਾ ਵਰਦਾ ਲੂਹਾ। ਮੰਡੀ ਵਾਲੇ ਹੈਗਾ ਆ ਆਪਾਂ ਨੂੰ ਪੰਤਾਲੀ ਛਿਆਲੀ ਕਿਲੋਮੀਟਰ। ਇੱਥੇ ਤਾਂ ਆਲੇ ਦੁਆਲੇ ਦਾ ਵੀ ਨਹੀਂ ਆਨੰਦ ਵੱਜਦਾ, ਵਾਹ ਧੁੱਪ ਨੇ ਮੱਤ ਮਾਰੀ ਪਈ ਆ। ਤੇ ਨਾਲ ਜਿਹੜਾ ਸਾ ਆਪਣੇ ਬਿਆਸ ਦਰਿਆ ਵਗਦਾ ਵਾ, ਉਹਨੂੰ ਦੇਖਦੇ ਤੁਰੇ ਆਉਂਦੇ ਆ। ਤੇ ਹੁਣ ਮੈਂ ਕਿਹਾ ਪਾਣੀ ਪੀ ਲਈਏ ਘੁੱਟ, ਗਰਮੀ ਬਹੁਤ ਆ, ਪੂਰਾ ਲੂਹਾ ਵੰਡਿਆ ਆ। ਮੈਂ ਕਿਹਾ ਲਾਈਟ ਕੱਸ ਲਈਏ ਹੁਣ ਘੋੜੇ ਤੇ। ਇਹ ਗਗਨਦੀਪ ਬਾਈ ਦਾ ਫਰੈਂਡ ਦਾ, ਆਪਣੇ ਯਾਰ ਦਾ, ਭਰਾ ਦਾ ਗਿਫਟ ਦਿੱਤਾ ਜਿਹੜਾ ਅੱਜ ਕੰਮ ਆਉਣਾ ਟਨਲ 'ਚ। ਟਨਲ 'ਚ ਮੂਹਰੇ ਹਨੇਰਾ ਜਿਹਾ ਆਇਆ, ਪਹਿਲੀ ਟਨਲ ਪੈਣ ਲੱਗੀ ਆਪਾਂ ਨੂੰ। ਮੰਡੀ ਵੱਲ ਨੂੰ ਜਾ ਰਹੇ ਆ ਆਪਾਂ, ਪੰਡੋਹ ਵੱਲ ਨੂੰ, ਯਾਨੀ ਕਿ ਭੌਂਤਰ ਤੋਂ ਮੰਡੀ ਨੂੰ ਪਹਿਲੀ ਟਨਲ ਆਈ ਆ ਆਹ।
ਟਨਲ ਦੇ ਆਪਾਂ ਦੂਜੇ ਪਾਰ ਆ ਗਏ ਆ। ਟਨਲ ਦੀ ਲੰਬਾਈ ਹੈ ਜੀ ਤਿੰਨ ਕਿਲੋਮੀਟਰ ਤੇ ਓਟ ਨਾਂ ਦੇ ਨਾਂ ਨਾਲ ਇਹ ਟਨਲ ਜਾਣੀ ਜਾਂਦੀ ਆ। ਓਟ ਜਿੱਦਾਂ ਟਨਲ ਪਾਰ ਕਰਕੇ ਆਪਣੇ ਭੌਂਤਰ ਵੱਲ ਨੂੰ ਪਹਿਲਾਂ ਕਸਬਾ ਜਿਹਾ ਆਉਂਦਾ ਓਟ, ਉਹਦੇ ਨਾਂ ਨਾਲ ਹੀ ਜਾਣੀ ਜਾਂਦੀ ਹੈ ਉਸ ਕਸਬੇ ਦੇ। ਤਿੰਨ ਕਿਲੋਮੀਟਰ ਦੀ ਲੰਬਾਈ ਆ, ਪਰ ਅੰਦਰ ਨਜ਼ਾਰਾ ਇੰਨਾ ਸੀਗਾ, ਆਪਾਂ ਤਾਂ ਸਪੀਡ ਵੀ ਹੌਲੀ ਕਰਤੀ, ਯਾਨੀ ਇੱਦਾਂ ਸੀ ਵੀ ਏਸੀ ਜਿੱਦਾਂ ਵੀਹ ਕਿਤੇ ਛੱਡਿਆ ਹੁੰਦਾ ਆ। ਤੇ ਜਦੋਂ ਬਾਹਰ ਨਿਕਲੇ ਫਿਰ ਇੱਦਾਂ ਲੱਗਾ ਭਗਵੰਤ ਮਾਨ ਨੇ ਲਾਈਟ ਕੱਟ ਲਈ ਆ ਤੇ ਹੁਣ ਗਾਲਾਂ ਕੱਢਾਂ ਇਹਨੂੰ। ਬਾਹਰ ਲੂਹਾ ਵਰਦਾ ਪੂਰਾ, ਹਵਾ ਕੇ ਚੱਲਦੀ ਕਰਕੇ ਥੋੜਾ ਜਿਹਾ ਆਸਰਾ ਹੋ ਗਿਆ ਆ ਕਿ ਨਹੀਂ ਤੂਫਾਨ ਆ। ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਦੇ। ਟਨਲਾਂ ਆਪਾਂ ਨੂੰ ਹਾਲੇ ਸ਼ਾਇਦ ਜਾਂ ਦੋ ਜਾਂ ਤਿੰਨ ਹੋਰ ਪੈਣਗੀਆਂ ਮੰਡੀ ਤੱਕ। ਆਹ ਜਿਹੜਾ ਤੁਹਾਨੂੰ ਇੱਕ ਉੱਪਰ ਪੁਲ ਦੀਦਾ ਹਨਾ, ਇਹ ਉਹ ਮੂਹਰੇ ਇੱਕ ਟਨਲ ਆ। ਇਹ ਟਨਲ ਤੋਂ ਬਾਹਰ ਨਿਕਲਣ ਦੇ ਨਾਲ ਹੀ ਇੱਕ ਪੁਲ ਸ਼ੁਰੂ ਹੋ ਜਾਂਦਾ ਜਦੋਂ ਆਪਾਂ ਮੰਡੀ ਵੱਲੋਂ ਭੌਂਤਰ ਵੱਲ ਨੂੰ ਜਾਂਦੇ ਆ। ਤੇ ਪੁਲ ਦੇ ਉੱਤੋਂ ਉੱਤੋਂ ਦੀ ਹੋ ਕੇ ਮੂਹਰੇ ਜਾ ਕੇ ਫੇਰ ਦੂਜੀ ਟਨਲ ਦੇ ਨਾਲ ਇਹ ਜੁੜ ਜਾਂਦਾ, ਬੰਦਾ ਦੂਜੀ ਟਨਲ 'ਚ ਵੜ ਜਾਂਦਾ। ਤੇ ਉਹ ਟਨਲ ਵਨ ਵੇ ਆ, ਉਹ ਸਿਰਫ ਆਪਣੇ ਮੰਡੀ ਤੋਂ ਕੁੱਲੂ ਵੱਲ ਨੂੰ ਜਾਣ ਵਾਲਿਆਂ ਲਈ ਆ। ਤੇ ਜਿਹੜੇ ਬੰਦੇ ਆਪਣੇ ਇੱਧਰੋਂ ਕੁੱਲੂ ਵੱਲੋਂ ਭੌਂਤਰ ਵੱਲੋਂ ਮੰਡੀ ਨੂੰ ਆਉਂਦੇ, ਉਹ ਥੱਲੇ ਦੀ ਆਉਂਦੇ ਆ, ਜਿੱਦਾਂ ਗੱਡੀਆਂ ਜਾਂਦੀਆਂ। ਤੇ ਮੂਹਰੇ ਟਨਲ ਆ, ਥੱਲੇ ਵੀ ਆਉਂਦੇ ਰਾਹ, ਤੇ ਟਨਲ 'ਚ ਗੱਡੀ ਐਂਟਰ ਹੋ ਲੈਂਦੀ ਆ। ਹੋ ਉੱਦਾਂ ਹੀ ਆ ਯਾਰ, ਅੱਜ ਕੱਲ੍ਹ ਹੈ ਨਹੀਂਗਾ ਵੀਡੀਓ ਦੇ ਵਿੱਚ ਨੂੰ ਆਪਾਂ ਇੱਦਾਂ ਦੀਆਂ ਭਰੀ ਜਾਂਦੇ ਆ ਵੇ। ਤੇ ਐਨਰਜੀ ਆਪਾਂ ਡਾਊਨਲੋਡ ਕਰ ਲਈਏ, ਇਲੈਕਟਰ ਲਿਆ ਇੱਕ ਘੋਲ ਆ, ਤੇ ਆਪਾਂ ਮੂਹਰੇ ਫੇ ਹੁਣ ਟਨਲ 'ਚ ਵੜਨਾ, ਠੰਡਾ ਠੰਡਾ ਜਿਹਾ ਲੱਗਣਾ, ਫਿਰ ਜਾ ਕੇ ਮਜ਼ਾ ਆ ਜਾਣਾ। ਪਹਿਲੀ ਟਨਲ ਨਾਲੋਂ ਆਹ ਟਨਲ ਸ਼ਕਤੀ ਆ। ਪਹਿਲੀ ਤਾਂ ਹਨੇਰਾ ਹੀ ਬਹੁਤ ਸੀਗਾ, ਇਹ 'ਚ ਤਾਂ ਚਾਨਣੇ ਹੀ ਕੀਤਾ ਪਿਆ। ਦੇਖੋ, ਇਹ ਦੂਜੀ ਟਨਲ ਪਈ ਆ ਆਪਾਂ ਨੇ, ਯਾਨੀ ਪਹਿਲੀ ਓਟ ਵਾਲੀ ਸੀਗੀ ਤੇ ਦੂਜੀ ਇਹ ਆ। ਤੇ ਇਹਦੇ ਬਾਰੇ ਜਾਣਕਾਰੀ ਤੁਹਾਡੇ ਨਾਲ ਟਨਲ ਤੋਂ ਬਾਹਰ ਨਿਕਲ ਕੇ ਫਿਰ ਸਾਂਝੀ ਕਰਦੇ ਆ। ਯਾਰ ਤੇ ਇੱਦਾਂ ਆਨੰਦ ਮਾਣੋ ਜੀ, ਕਿ ਨਹੀਂ ਤੂਫਾਨ? ਖੁਸ਼ ਆ? ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਦੇ। ਸਾਹਮਣੇ ਟਨਲ ਤੋਂ ਬਾਹਰ ਆ ਕੇ ਨਾਲ ਹੀ ਫੇਰ ਇੱਕ ਟਨਲ ਜੁੜੀ ਹੋਆ ਦੇ ਨਾਲ ਹੀ ਇਹ ਟਨਲ ਸ਼ੁਰੂ ਹੁੰਦੀ, ਟਨਲ ਨੰਬਰ ਗਿਆਰਾਂ, ਤੇ ਉਹ ਆ ਟਨਲ ਨੰਬਰ ਬਾਰਾਂ। ਪਰ ਇੱਕ ਗੱਲ ਇਹ ਵਨ ਵੇ ਆ, ਇੱਧਰ ਦੀ ਆਪਣੇ ਕੁੱਲੂ ਤੋਂ ਮਨਾਲੀ ਤੋਂ ਮੰਡੀ ਵੱਲ ਨੂੰ ਜਾਣ ਲਈ, ਤੇ ਉਹ ਜਿਹੜੀ ਟਨਲ ਆ ਉਹ ਮੰਡੀ ਤੋਂ ਕੁੱਲੂ ਮਨਾਲੀ ਵੱਲ ਨੂੰ ਜਾਣ ਲਈ। ਇਹ ਕੰਮ ਬਹੁਤ ਵਧੀਆ ਕੀਤਾ ਆ। ਆ ਜਾਓ ਹੁਣ ਇਹਨੂੰ ਵੀ ਕਰਦੇ ਆ ਪਾਰ।
ਆ ਦੋਨੇ ਟਨਲਾਂ ਮਿਲਾ ਕੇ ਘੱਟੋ ਘੱਟ ਬਾਟ ਵੀ ਬਣਦੀ ਹੋਣੀ ਆ ਅੱਠ ਨੌ ਕੁ ਤਾਂ, ਕਾਫੀ ਲੰਬੀ ਸੀਗੀਆਂ ਦੋ ਹੀ ਟਨਲਾਂ। ਤੇ ਇੱਧਰ ਆਪਣੇ ਵਗਦਾ ਬਿਆਸ। ਤੇ ਹੁਣ ਆਪਾਂ ਇੱਥੋਂ ਥੱਲੇ ਉਤਰ ਕੇ ਉਹ ਸਾਹਮਣੇ ਜਾਵਾਂਗੇ। ਸਾਹਮਣੇ ਜਾਮ ਲੱਗਾ ਲੱਗਦਾ ਆ ਉੱਧਰ, ਉਹ ਗੱਡਖਾਨਾ ਚੰਗਾ ਹੀ ਖੜਾ ਆ। ਬਾਕੀ ਦੇਖਦੇ ਆ ਉੱਥੇ ਪਹੁੰਚ ਕੇ। ਹਾਏ ਗਰਮੀ, ਹਾਏ ਗਰਮੀ, ਆਉਂਦਾ ਬਾਦਸ਼ਾਹ ਚੇਤੇ। ਹੁਣ ਆਹ ਪਹਾੜ ਜਿਹਾ ਚੜ੍ਹਨਾ ਆਪਾਂ ਘੁੰਮ ਘੁਮਾ ਕੇ। ਮੈਂ ਕਿਹਾ ਦਸ ਮਿੰਟ ਰੈਸਟ ਕਰ ਲਈਏ ਮਾੜੀ ਜਿਹੀ, ਪੱਟਾਂ ਪੁੱਟਾਂ ਨੂੰ, ਗੋਡਿਆਂ ਗੋਡਿਆਂ ਨੂੰ ਥੋੜ੍ਹਾ ਜਿਹਾ ਸਾਹ ਆ ਜਾਵੇ। ਆ ਗੱਡੀਆਂ ਉਤਰਦੀਆਂ ਤੇ ਆਪਾਂ ਚੜ੍ਹਨਾ ਆ ਪੰਡੋਹ ਵੱਲ ਨੂੰ। ਆਜਾ ਆਜਾ ਐਚ ਬੀ ਚੌਂਤੀ ਐਫ ਵੀਹ ਬਵੰਜਾ। ਆ ਮੰਡੀ ਵਾਲੇ ਏਰੀਏ ਦੇ ਵਿੱਚ ਤੁਸੀਂ ਆਪੇ ਹਿਸਾਬ ਲਾ ਲਓ ਕਿੰਨੀ ਗਰਮੀ ਆ। ਚਾਕਲੇਟ ਦਾ ਦੇਖ ਲਓ, ਇਹ ਤਾਂ ਹੁਣ ਸਮਝ ਨਹੀਂ ਆਉਂਦੀ ਖਾਵਾਂ ਕਿੱਦਾਂ। ਇਹ ਤਾਂ ਕੁਲਫੀ ਵਾਂਗੂ ਹੁਣ ਚੂਸਣੀ ਪੈਣੀ ਆ, ਇੱਦਾਂ ਦੀ ਹੋ ਗਈ। ਆਹ ਦੇ ਆਹ ਦੇ ਚੂਸਣ ਵਾਲਾ ਕੰਮ ਹੋ ਗਿਆ। ਇਹ ਹੈ ਚਾਕਲੇਟ ਹੀ ਉੱਦਾਂ, ਦੇਖਿਓ ਤਾਂ ਮਾੜੀ ਜਿਹੀ ਯਾਰ, ਕਦੇ ਹੋਰ ਹੀ ਕੁਛ ਤਾਂ ਨਹੀਂ ਖਾ ਹੋ ਜਾਊਗਾ। ਆਹ ਟਰੱਕ ਜਿਹੜਾ ਉਤਰ ਰਿਹਾ ਤੇ ਆਪਾਂ ਚੜ੍ਹ ਰਹੇ ਆ। ਤੇ ਪਿੱਛੋਂ ਨਾ ਜਦੋਂ ਆਪਾਂ ਮਨਾਲੀ ਤੋਂ ਤੁਰਦੇ ਆ ਤੇ ਜ਼ਿਆਦਾ ਆਪਾਂ ਨੂੰ ਡਾਊਨ ਹੀ ਆਉਂਦਾ ਆ, ਤੇ ਵਿੱਚ ਵਿੱਚ ਮਾੜਾ ਮੋਟਾ ਹੀ ਚੜ੍ਹਾਈ ਆਉਂਦੀ ਆ, ਤੇ ਫਿਰ ਡਾਊਨ ਜ਼ਿਆਦਾ ਆ ਜਾਂਦਾ ਆ। ਉਹ ਸਰੀਰ ਫਿਰ ਗਰਮ ਨਹੀਂ ਹੁੰਦਾ ਪੂਰਾ, ਤੇ ਮੂਹਰੇ ਆ ਕੇ ਆਵੇ ਪੰਡੋਹ ਵਾਲੀ ਚੜ੍ਹਾਈ ਪੈਂਦੀ ਆ, ਇਹ ਫਿਰ ਕਢਾਉਂਦੀ ਚੀਕਾਂ। ਜਿਹਦਾ ਸਰੀਰ ਗਰਮ ਹੋਵੇ ਫਿਰ ਤਾਂ ਇਹ ਚੜ੍ਹਾਈ ਨੋਰਮਲ ਲੱਗਣੀ ਆ, ਤੇ ਸਰੀਰ ਪੂਰਾ ਗਰਮ ਨਹੀਂ ਹੁੰਦਾ ਤੇ ਚੜ੍ਹਾਈ ਫਿਰ ਚੀਕਾਂ ਕਢਾਉਂਦੀ, ਜਿੱਦਾਂ ਹੁਣ ਰੁੜਕੀ ਵਾਲੀ ਦੀਆਂ ਨਿਕਲੀਆਂ ਪਈਆਂ ਆ। ਤੇ ਇੱਧਰ ਬਿਆਸ ਆਪਣੇ ਨਾਲ ਨਾਲ ਚੱਲ ਰਿਹਾ ਆ, ਤੇ ਆਹ ਆ ਪਹਾੜੀਆਂ ਪੰਡੋਹ ਦੀਆਂ। ਲਓ ਜੀ, ਆਪਾਂ ਪਹੁੰਚ ਗਏ ਆ ਪੰਡੋਹ ਡੈਮ ਤੇ। ਇਹ ਆ ਪੰਡੋਹ ਦਾ ਡੈਮ, ਤੇ ਇਹ ਚੜ੍ਹਾਈ ਵੀ ਇਸੇ ਡੈਮ ਨਾਲ ਹੀ ਦੇ ਨਾਂ ਨਾਲ ਹੀ ਜਾਣੀ ਜਾਂਦੀ ਆ। ਚੜ੍ਹਾਈ ਪਈ ਆਪਾਂ ਨੂੰ ਇਹ ਚਾਰ ਕੁ ਕਿਲੋਮੀਟਰ ਦੀ। ਇੱਧਰੋਂ ਉਹ ਪਹਾੜ ਦੇ ਪਿੱਛੋਂ ਆਏ ਆਪਾਂ। ਇਹ ਆ ਪੰਡੋਹ ਡੈਮ, ਹਿਮਾਚਲ ਪ੍ਰਦੇਸ਼, ਜ਼ਿਲ੍ਹਾ ਇਹਨੂੰ ਮੰਡੀ ਹੋਣਾ ਆ, ਕਿਉਂਕਿ ਮੰਡੀ ਇੱਥੋਂ ਵੀਹ ਕੁ ਰਹਿ ਜਾਂਦੀ ਆ, ਵੀਹ ਕੁ ਕਿਲੋਮੀਟਰ। ਇਹ ਆ ਜੀ ਹਿਮਾਚਲ ਸੂਬੇ ਦਾ ਸ਼ਹਿਰ ਪੰਡੋਹ, ਸਾਡੇ ਸੋਖੇ ਮਿੱਤਰ ਦੇ ਸਹੁਰੇ। ਸਹੁਰੇ ਵੀ ਸਾਲੇ ਦੇ ਪਤਾ ਨਹੀਂ ਤੀਜੇ ਆ ਕਿ ਚੌਥੇ ਆ, ਇਹ ਨਹੀਂ ਪਤਾ ਹੈਗਾ। ਹੈਗੇ ਸਹੁਰੇ ਆ ਸੋਖੇ ਦੇ। ਉਹ ਸੋਖੇ ਆ, ਤੈਨੂੰ ਸਾਲਾ ਫੋਨ ਲਾਉਂਦਾ, ਫੋਨ ਤੇਰਾ ਬੰਦ ਆਈ ਜਾਂਦਾ ਆ। ਮੈਂ ਕਿਹਾ ਪੁੱਛਾਂ ਭਰਾ ਨੂੰ ਬਈ ਕੋ ਸੁੱਖ ਸੁਨੇਹਾ ਤਾਂ ਨਹੀਂ ਦੇਣਾ ਹੈਗਾ ਸਹੁਰਿਆਂ ਦੇ, ਪਰ ਤੇਰਾ ਫੋਨ ਹੀ ਬੰਦ ਆਉਂਦਾ ਆ। ਚੱਲ ਆਪਣੇ ਸਹੁਰੇ ਦਾ ਸ਼ਹਿਰ ਦੇਖ ਲਈ ਵੀਡੀਓ 'ਚ। ਦੇਖ ਲੈ, ਤੇਰੇ ਕਰਕੇ ਸਾਰੀ ਪਾਸੇ ਕੈਮਰਾ ਘੁਮਾਤਾ। ਆਪਾਂ ਇੱਥੇ ਰੁਕੇ ਵੀ ਸੀਗੇ।
ਪਿਛਲੇ ਤੋਂ ਪਿਛਲੇ ਸਾਲ, ਹਾਂ, ਜਦੋਂ ਮਨਾਲੀ ਨੂੰ ਗਏ ਸੀਗੇ, ਨਾਲ ਆਪਣੇ ਤੈਨੂੰ ਪਤਾ ਕੌਣ ਸੀਗਾ ਹਨਾ, ਇੱਥੇ ਰੁਕੇ ਸੀਗੇ ਆਪਾਂ। ਤੇ ਠੀਕ ਆ ਸੋਖਾ ਸਾਹਿਬ ਜੀ, ਤੁਹਾਡੇ ਸਹੁਰਿਆਂ ਦੇ ਏਰੀਏ 'ਤੇ ਆਪਾਂ ਵੀਡੀਓ ਬਣਾ ਕੇ ਤੁਹਾਨੂੰ ਭੇਜ ਦਿੱਤੀ ਆ, ਦੇਖ ਲਿਓ ਹੁਣ ਆਪੇ YouTube ਤੇ। ਤੇ ਜੀ ਇਹਦਾ ਜ਼ਿਲ੍ਹਾ ਆ ਮੰਡੀ। ਇੱਧਰ ਟਨਲ ਬਣ ਕੇ ਤਿਆਰ ਹੁੰਦੀ ਆ ਵੀ ਪਹਾੜ ਫੇ ਖਤਮ ਹੋ ਜਾਣਾ। ਇੱਥੋਂ ਮੰਡੀ ਰਹਿ ਗਿਆ ਪੰਜ ਕਿਲੋਮੀਟਰ। ਇਹ ਚੈੱਕ ਪੋਸਟ ਆ ਬਰਿੰਦਰਾ ਬਨੀ। ਆਪਾਂ ਨੂੰ ਇੱਥੇ ਦੇਖ ਪਈ ਰੇਹੜੀ, ਮੈਂ ਕਿਹਾ ਯਾਰ ਕੁਲਚਾ ਖਾਂਦੇ ਆ, ਬਹੁਤ ਚਿਰ ਹੋਇਆ ਆ। ਆ ਜਾ ਕੁਲਚਾ ਖਾਂਦੇ ਆ ਪਹਿਲਾਂ, ਚਾਰ ਪੰਜ ਕਿਲੋਮੀਟਰ ਬਾਹਰ ਰਹਿ ਗਏ ਆਪਣੀ ਮੰਡੀ ਦੀ, ਫੇਰ ਛੱਡਦੇ ਆ ਲਗਾਮਾਂ ਘੋੜੇ ਦੀਆਂ। फिर मीठा सॉस कम डालना इसको ना, आधा भर के फिर नींबू डालना इसमें, फिर आधा भर के फिर नींबू डालना, ऐसे बनाना सही है। बढ़िया सा बना दे भाई। ਚੱਲ ਬਈ ਤੂਫਾਨ ਸਿਆਂ, ਛੱਡੀਏ ਤੇਰੀਆਂ ਹੁਣ ਲਗਾਮਾਂ ਤੇ ਪਹੁੰਚੀਏ ਆਪਾਂ ਮੰਡੀ ਗੁਰੂ ਘਰ। ਲਓ ਸੰਗਤ ਜੀ, ਅਕਾਲ ਪੁਰਖ ਸੱਚੇ ਪਾਤਸ਼ਾਹ ਜੀਆਂ ਦੀ ਮਿਹਰ ਸਦਕਾ ਮਨਾਲੀ ਤੋਂ ਚੱਲ ਕੇ ਪਹੁੰਚ ਗਏ ਆਪਾਂ ਮੰਡੀ ਸਕੇਤ ਤੇ ਸੂਬਾ ਹਿਮਾਚਲ ਪ੍ਰਦੇਸ਼, ਇਤਿਹਾਸਕ ਗੁਰਦੁਆਰਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ, ਸ਼ਾਹ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ ਜੀ। ਆਇਓ ਸੰਗਤ ਜੀ, ਕਰੋ ਦਰਸ਼ਨ ਪਹਿਲਾਂ ਤਾਂ ਬਾਹਰੋਂ, ਬਾਕੀ ਫਿਰ ਜਾ ਕੇ ਪਹਿਲਾਂ ਕਮਰੇ ਦਾ ਦੇਖਦੇ ਹਾਂ। ਹਾਂਜੀ ਜੀ, ਕਮਰਾ ਆਪਾਂ ਨੂੰ ਮਿਲ ਗਿਆ ਤੇ ਘੋੜਾ ਵੀ ਆਪਣਾ ਤੂਫਾਨ ਵੀ ਅੰਦਰੇ ਲੱਗ ਗਿਆ ਆ ਕਮਰੇ ਦੇ, ਤੇ ਇੱਧਰ ਆਪਣਾ ਆਹ ਬੈੱਡ ਹੋ ਗਿਆ ਆ। ਤੇ ਹੁਣ ਨਹਾ ਧੋ ਲਿਆ ਆ ਆਪਾਂ ਤੇ ਕਰਦੇ ਆ ਆਰਾਮ। ਤੇ ਹੁਣ ਜਿਹੜਾ ਸਫ਼ਰ ਆ ਆਪਣਾ ਚਾਰ ਪੰਜ ਛੇ ਦਿਨ ਦਾ, ਇਹ ਗੁਰੂ ਘਰਾਂ ਦਾ ਹੀ ਆ ਜੀ, ਤੇ ਇਤਿਹਾਸ ਬਾਰੇ ਜਾਣਨ ਨੂੰ ਵਧੀਆ ਮਿਲੂਗਾ ਆਪਾਂ ਨੂੰ ਵੀ, ਤੇ ਆਪਾਂ ਨੂੰ ਜਿੰਨਾ ਮਿਲਿਆ ਆਪਾਂ ਤੁਹਾਡੇ ਨਾਲ ਸਾਂਝਾ ਕਰ ਦੇਣਾ ਆ। ਤੇ ਬਾਕੀ ਮੰਡੀ ਸਕੇਤ ਜਿਹੜਾ ਆਪਣੇ ਇਤਿਹਾਸਕ ਗੁਰੂ ਘਰ ਆ, ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹੀ ਦਸਵੀਂ, ਉਹਦੇ ਵੀ ਦਰਸ਼ਨ ਆਪਾਂ ਸਵੇਰ ਨੂੰ ਕਰਾਂਗੇ, ਜਿੰਨਾ ਹੋ ਸਕੇ ਆਪ ਜੀ ਨੂੰ ਵੀ ਕਰਵਾਵਾਂਗੇ ਤੇ ਇਤਿਹਾਸ ਬਾਰੇ ਜਾਣਕਾਰੀ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ ਜੀ। ਠੀਕ ਹੈ ਜੀ, ਫਿਰ ਆਹ ਰੁੜਕੀ ਵਾਲੇ ਦੇ ਘੋੜੇ ਤੂਫਾਨ ਵੱਲੋਂ ਤੇ ਰੁੜਕੀ ਵਾਲੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮਿਲਦੇ ਹਾਂ ਜੀ ਫਿਰ ਸਵੇਰ ਨੂੰ, ਗੁਰੂ ਘਰਾਂ ਦੇ ਕਰਾਂਗੇ ਦਰਸ਼ਨ।